ਉਹ ਸੁਣਦੇ ਨਹੀਂ?
ਹਾਂ।
ਉਹ ਮਹਾਂ ਲਿਆ ਫਿਰ ਚਾਹ ਦੀ ਘੁੱਟ, ਮੈਂ ਖੇਤ ਜਾਣਾ, ਕਰਾਹ ਜਾ ਲਾਉਣਾ ਖੇਤ।
ਲਿਆਉਣੀ ਆ, ਉਬਲਦੀ ਆ ਹਜੇ ਤਾਂ।
ਐ ਕੀ ਦੱਸ, ਬੀਰਬਲ ਵਾਲੀ ਖਿਚੜੀ ਰੱਖ ਰਖੀ ਆ ਵੀ ਬਣੀ ਨਹੀਂ ਹਲੇ।
ਮੈਨੂੰ ਐ ਦੱਸ, ਚੁੱਲ੍ਹੇ ਦੇ ਉੱਪਰ ਤੂੰ ਚੜ੍ਹ ਜਾ, ਹੋਰ ਕੀ ਆ? ਉਹਦਾ ਘੱਟ ਸੇਕ ਆ, ਤੇਰਾ ਵੱਧ ਹੋਊਗਾ।
ਉਹ ਵੱਧ ਸੇਕ ਵਾਲੀ ਗੱਲ ਨਹੀਂ, ਉਹ ਮੈਂ ਖੇਤ ਕਰਾਹ ਲਾਉਣਾ ਜਾ ਕੇ, ਜ਼ਮੀਨ ਪੱਧਰੀ ਕਰਨੀ ਆ, ਪੱਧਰੀ।
ਜ਼ਮੀਨ ਤਾਂ ਪੱਧਰੀ ਕਰਨੀ, ਭਣੋਈਏ ਚਾਹ ਉਬਲ ਤਾਂ ਜਾਣ ਦੇ, ਫੇਰ ਇਹ ਲਿਆਉਂਗੀ। ਡੋਡੇ ਪਾਏ ਹੋਏ ਨੇ, ਉਹ ਉਬਲਦੇ ਨੇ।
ਡੋਡੇ ਤੈਨੂੰ ਕਿੱਧਰੋਂ ਥਿਆ ਗਿਆ ਡੋਡਿਆਂ ਵਾਲਾ ਡੱਬਾ?
ਡੱਬਾ ਥਿਆ ਗਿਆ। ਚੱਲ ਉੱਥੇ ਮੰਜੇ ਤੇ ਬਹਿ ਜਾ, ਧੁੱਪੇ ਲਿਆਉਣੀ ਆ ਚਾਹ।
ਛੇਤੀ ਆ ਜੀਂ, ਕਿਤੇ ਉਰੀ ਗੇੜੇ ਜੇ ਕੱਢੀ ਜਾਵੇਂ।
ਆ ਗਈ, ਮੋਢੇ ਤੇ ਚੜ੍ਹ ਜਾ ਹੁਣ ਤੇਰੇ ਮੈਂ।
ਐ ਕੀ ਜਹਾਜ਼ ਤੇ ਆਵੇਂਗੀ? ਛੇਤੀ ਆ ਜੀਂ।
ਵੇ ਆਉਣੀ ਆ। ਤਨੋਗਾ ਬਾਈ, ਬੜਾ ਸਿਆਪਾ ਲੱਗਿਆ ਮੈਨੂੰ ਤਾਂ, ਪਤਾ ਨਹੀਂ ਕੀ ਦਾ ਖਾਂਦਾ ਕੀ ਨਾ, ਅੱਗ ਖਾਣਾ।
ਉਹ ਆ ਜਾ ਹੁਣ, ਬੜਾ ਬਈ ਤਪਾਇਆ ਇਹ ਤੀਵੀਂ ਨੇ, ਲੈ ਲਿਆ ਮੈਂ ਤਾਂ।
ਇਹ ਆ ਲੈ।
ਨਾਲੇ ਕਹਿਨੀ ਆ ਚਾਹ ਚ ਪਾ ਰੱਖੀ ਐ।
ਓ ਬੇ ਦਿਮਾਗ, ਬੇ ਦਿਮਾਗ, ਮੇਰਾ ਜਮੀ ਦਿਮਾਗ ਚੱਕਿਆ ਗਿਆ, ਡੱਬਾ ਧਰਤਾ ਤੇ। ਆ ਫੜ ਚਾਹ। ਭੁੱਕੀ ਤਾਂ ਤੂੰ ਪਹਿਲੀ ਬਥੇਰੀ ਖਾਨਾਗਾ, ਅੱਜ ਤਾਂ ਮੈਂ ਖਾਊਂਗੀ ਭੋਰਾ।
ਉਹ ਤੂੰ ਨਾ ਖਾਈਂ।
ਕਿਉਂ?
ਉਹ ਹੋਰ ਇੱਥੇ ਇੱਟਾਂ ਪੱਟਣ ਲੱਗ ਜੇਂਗੀ, ਹੈਂ?
ਨਾ ਮੈਨੂੰ ਐਂ ਦੱਸ, ਘੱਟ ਡੱਫ ਲਿਆ ਕਰ ਨਾ, ਝੁੱਗਾ ਥੱਲੋਂ ਦੀ ਪਾਉਣ ਵਾਲਾ ਜਿਹੜਾ ਉੱਤੋਂ ਦੀ ਚਾੜ੍ਹ ਰੱਖਿਆ ਹੈਗਾ।
ਉਹ ਫਿਰ ਕੀ ਐ, ਠੰਡ ਏ ਰੋਕਣੀ ਐ, ਠੰਡ ਰੁਕ ਜਾਂਦੀ ਐ।
ਤੈਨੂੰ ਕਿਹੜੀ ਠੰਡ ਲੱਗਦੀ ਆ? ਤੂੰ ਤਾਂ ਮੁੰਡਾ ਖੁੰਡਾ ਬਣਿਆ ਫਿਰਦਾ, ਦੇਖਦਾ ਜੀ ਮੈਂ ਲੋਰਾਂ ਲੂਰਾਂ ਪਾਈ ਫਿਰਦਾਗਾ।
ਕਿਉਂ, ਹੋਰ ਕੀ ਮੈਂ ਬੁੜ੍ਹਾ ਹੋ ਗਿਆ?
ਗੱਭਰੂ ਆਂਗਾ।
ਕਿਉਂ, ਗੱਭਰੂ ਨੂੰ ਕੀ ਮੈਂ ਬਥੇਰਾ ਹੱਟਾ ਕੱਟਾ।
ਤੇਰੇ ਤੇ ਤਾਂ ਹੁਣੇ ਜਵਾਨੀ ਚੜ੍ਹਦੀ ਆ, ਤੇਰੇ ਤੇ ਤਾਂ ਹੁਣੀ ਜਵਾਨੀ ਚੜ੍ਹਦੀ ਆ ਰਾਂਝੇ ਤੇ।
ਚੜ੍ਹਨੀ ਨਹੀਂ ਜਵਾਨੀ, ਲੈ।
ਹਾਂ, ਨਾ ਭੁੱਕੀ ਖਾਨਾ ਡੱਫ ਲੈ, ਕੋਈ ਕੰਮ ਵੀ ਕਰ ਲਿਆ ਕਰ।
ਬਥੇਰਾ ਕੰਮ ਕਰਦਾ, ਤੈਂ ਕਿਹੜਾ ਦੇਖਿਆ ਕਦੇ ਕੰਮ ਕਰਦਾ?
ਕਿੱਥੇ ਕਰਕੇ ਆਉਣਾ ਵੇ ਕੰਮ, ਕਿੱਧਰ ਜਾਣਾ ਤੂੰ?
ਉਹ ਖੇਤ 'ਚ ਜਾਣਾ, ਹੋਰ ਮੈਂ ਕਿੱਥੇ ਜਾਣਾ ਦੱਸ?
ਐ ਤੇ ਤੀਵੀਆਂ ਨਾਲ ਗੱਲਾਂ ਮਾਰ ਕੇ ਮੁੜ ਆਉਂਦਾ ਰਾਹ 'ਚ। ਜਾਨਾ ਖੇਤ, ਮੈਨੂੰ ਪਤਾ, ਬੁੜੀਆਂ ਨਾਲ ਗੱਲਾਂ ਮਾਰਨਾ, ਦੇਖ ਤਾਂ ਸਹੀ।
ਨਾ ਤੈਂ ਕਦ ਦੇਖ ਲਿਆ ਬੁੜੀਆਂ ਨਾਲ ਗੱਲਾਂ ਮਾਰਦਾ? ਉੱਥੇ ਤੈਨੂੰ ਪਤਾ ਕਿੱਡਾ ਟਿੱਬਾ ਢਾਹ ਲਿਆ ਮੈਂ ਖੇਤ 'ਚ ਅੱਜ?
ਵਾਹ, ਸਾਰਾ ਢਾਹ ਤਾ ਟਿੱਬਾ, ਜਾਣਦੀ ਆਂ ਮੈਂ ਤੈਨੂੰ, ਜਾਣਦੀ ਆਂ, ਬੱਸ ਕਰਿਆ ਕਰ। ਮਾਰਦਾ ਭਕਾਈ।
ਜਿਹੜੇ ਟਿੱਬੇ ਤੇ ਪਾਣੀ ਨਹੀਂ ਨਾ ਚੜ੍ਹਦਾ, ਹਾਂ, ਉੱਥੇ ਵੀ ਮੈਂ ਚਾੜ੍ਹਿਆ, ਹਾਂ, ਹਾਂ।
ਉਹਦੇ ਤੈਂ ਚਾੜ੍ਹਿਆ। ਦੇਖ ਤਾਂ ਸਹੀ, ਟਿੱਬਿਆਂ ਤੇ ਪਾਣੀ ਤੂੰ ਹੀ ਚਾੜ੍ਹਨ ਵਾਲਾ ਆ ਗਿਆ।
ਤੈਨੂੰ ਕੀ ਪਤਾ ਹੈ, ਤੂੰ ਤਾਂ ਘਰੇ ਵੜੀ ਰਹਿਨੀ ਐ ਸਾਰਾ ਦਿਨ ਇੱਥੇ ਹੀ।
ਹੋਰ ਮੈਂ ਗਵਾਂਢੀਆਂ ਦੇ ਵਗ ਜਾਂ? ਕੋਠੇ ਤੇ ਚੜ੍ਹ ਕੇ ਰੁੱਕੇ ਲੱਗ ਜਾਂਦੇ ਆ ਮਾਰਨ, ਚੰਗਿਆੜਾਂ ਮਾਰਨ ਲੱਗ ਜਾਂਦੇ, ਕਹਿਣਗੇ ਹੱਲ ਗਈ, ਹੱਲ ਗਈ, ਫਿਰ ਲੋਕ ਐਂ ਕਹਿ ਦੇਣਗੇ।
ਆ ਭੁੱਕੀ ਦਾ ਖਾ ਲਾ ਭੋਰਾ, ਭੁੱਕੀ ਦਾ।
ਖਾਊਂਗੀ ਚਾਹ ਨਾਲ, ਚਾਹ ਲਿਆਉਂਦੀ ਆ ਭੋਰਾ।
ਉਹ ਮੇਰੀ ਗੱਲ ਸੁਣ, ਕਿਉਂ ਬੈਲ ਲਾਉਣੀ ਆ, ਕਿਉਂ ਬੈਲ ਲਾਉਣੀ ਆ? ਰਹਿਣ ਦੇ, ਰਹਿਣ ਦੇ, ਮੈਂ ਕੱਲਾ ਹੀ ਬਥੇਰਾ ਖਾਣ ਵਾਲਾ।
ਕੋਈ ਨਾ, ਫਿਰ ਕੀ ਹੁੰਦਾਗਾ? ਤਾਕਤ ਹੁੰਦੀ ਆ, ਤਾਕਤ ਆ ਜੂਗੀ। ਖੁੱਲਦੀ ਨਹੀਂ ਹੈਗਾ ਡੱਬਾ। ਓਏ, ਕਹੀ ਜੀ ਸਮੈਲ ਆਉਂਦੀ ਆ ਇਹਦੇ ਚ ਤਾਂ।
ਬੀਕਾਨੇਰ ਤੋਂ ਲਿਆਂਦਾ ਹੋਇਆ ਇਹ ਸਪੈਸ਼ਲ।
ਅੱਛਾ, ਉਹ ਨੀ ਫੀਮ ਜੀ ਨਹੀਂ ਲਿਆਇਆ ਹੈਗਾ, ਕਾਲੀ ਕਾਲੀ ਫੀਮ ਲਿਆਇਆ ਕਰ।
ਓਏ, ਉਹ ਤਾਂ ਮਹਿੰਗੀ ਬਾਹਲੀ ਐ।
ਫਿਰ ਉਹ ਭੋਰਾ ਕੁ ਤਾਂ ਖਾਣੀ ਆ ਗੋਲੀ ਬੱਟ ਅੰਦਰ, ਯਾਰ ਜਲੰਧਰ।
ਊਂ ਇੰਨੀ ਕੁ ਤਾਂ ਪਈ ਆ ਮੇਰੇ ਲਵੇ।
ਲੈ ਖਵਾ ਦੇ ਫਿਰ ਭੋਰਾ।
ਹੈਂ, ਖਾਵੇਂਗੀ?
ਹੋਰ।
ਦੇਖੀਂ ਕਿਤੇ ਊਈਂ ਨਾ ਜਵਾਕਾਂ ਨਾਲ ਲੜੀ ਜਾਈਂ ਖਾ ਕੇ।
ਕਾਹਨੂੰ ਲੜਦੇ ਆ? ਲੜਨ ਨੂੰ ਦੱਸ ਕੇ ਮੈਂ ਭਰਿੰਡਾਂ?
ਭਰਿੰਡਾਂ ਨਾਲੋਂ ਘੱਟ ਵੀ ਨਹੀਂ। ਤੂੰ ਤਾਂ ਉਹ ਆ ਗੋਲ ਜਿਹਾ ਭੂੰਡ, ਗੋਲ ਜਿਹਾ ਭੂੰਡ ਹੁੰਦਾ ਜਿਹੜਾ ਉੜਦਾ ਹੁੰਦਾ।
ਅੱਛਾ।
ਆਹੋ।
ਲੈ ਚੱਲ ਲੈ ਤੇ ਉਹ ਭੋਰਾ। ਆ ਇੱਕ ਪਤਾ ਨਹੀਂ ਕਿ ਸਾਰਾ ਦਿਨ ਆਹ ਮਸ਼ੀਨ ਖਰਰ ਖਰਰ ਕਰੀ ਜਾਂਦਾ, ਪਤਾ ਨਹੀਂ ਕਦ ਇਹਦਾ ਪੰਗਾ ਮੁੱਕੂਗਾ। ਵੇ ਤੁਸੀਂ ਜਾ ਰੋਏ।
ਉਹ ਗਵਾਂਢੀ ਬੋਰ ਲਾ ਰਹੇ ਨੇ।
ਬੋਰ ਲਾ, ਸਾਰਾ ਦਿਨ ਕੰਨ ਪਈ ਨਹੀਂ ਸੁਣਨ ਦਿੰਦੇ ਹੈਗੇ। ਹਾਏ ਵੇ, ਆਹ ਕਿਹੜੀ ਸੌਕਣ ਦੀ ਫੋਟੋ ਭਰ ਕੇ ਬਟੂਏ ਚ?
ਸੌਕਣ ਆ ਇਹ, ਮੇਰੀ ਫੋਟੋ ਆ। ਤੈਨੂੰ ਤਾਂ ਹੋਰ ਬਿਨਾਂ ਖਾਧੀ ਹੋਰ ਕੁਛ ਲੱਗ ਗਿਆ ਦੇਖਣਾ। ਲੈ, ਖਾ ਲੈ ਭੋਰਾ।
ਹਾਂ ਵੀ ਆਹ ਵਧੀਆ। ਤੇ ਭੋਰਾ ਕੁ ਬਸ।
ਇੰਨੀ ਥੋੜੀ ਐ, ਠੰਡ ਕਰਕੇ ਲਿਆਂਦੀ ਹੋਈ ਐ ਇਹ।
ਅੱਛਾ।
ਹੋਰ।
ਚੱਲ ਵਧੀਆ, ਮੈਂ ਤਾਂ ਫਿਰ ਕੰਡੇ ਤੇ ਹੋ ਕੇ ਜਾਨੀ ਆਂ, ਬਾੜਿਆਂ ਚ ਗੋਹਾ ਲਾ ਕੇ ਆਉਂਗੀ, ਗਹਾਰੇ ਤੇ ਗੋਹਾ ਲਾ ਕੇ ਆਉਂਗੀ।
ਹੈਂ?
ਖਾ ਕੇ, ਹਾਂ।
ਚੱਲ ਸ਼ੁਕਰ ਐ, ਤੂੰ ਵੀ ਕਿਤੇ ਬਾਹਰ ਨਿਕਲੇਂਗੀ।
ਉਹ ਥੋੜੀ ਜਿਹੀ ਤਾਂ ਹੋਰ ਲਿਆਉਣੀ ਸੀ ਥੋੜੀ ਜਿਹੀ ਤਾਂ। ਇਹ ਚ ਕਿਹੜਾ ਨਸ਼ਾ ਹੋਊਗਾ?
ਤੇਜ਼ ਬਾਹਲੀ ਐ, ਦੁੱਧ ਐ ਨਿਰਾ ਇਹ।
ਅੱਛਾ, ਚਾਹ ਨਾਲ ਖਾਣੀ ਆ ਫਿਰ, ਚਾਹ ਨਾਲ।
ਚਾਹ ਨਾਲ ਖਾ ਲਈਂ।
ਚੰਗਾ ਠੀਕ ਆ। ਏ ਹਾਏ, ਇਹ ਤਾਂ ਗੋਡੇ ਦੁਖਣ ਲੱਗ ਗਏ, ਮਸਾਂ ਤੁਰਦੀ ਆਂਗੀ।
ਤੇਰੀ ਤਾਂ ਦੇਖੀਂ ਭੰਬੀਰੀ ਬਣੂ ਹੁਣ, ਖਾ ਕੇ ਤਾਂ ਦੇਖ, ਕਾਲਾ ਮਾਲ ਐ ਪਿਓਰ। ਇਹ ਕਰੂ ਅੱਜ ਮੈਨੂੰ ਲੱਗਦਾ ਕਿਹੜੀ ਗਹਾਰੀ ਲਿਪੂਗੀ, ਤਾਂ ਗਹਾਰੀ ਢਾਹੂਗੀ ਅੱਜ, ਜਿਹੜੇ ਹਿਸਾਬ ਨਾਲ ਫੀਮ ਖਾਂਦੀ ਐ ਨਾ ਇਹ। ਲੈ, ਮੈਂ ਤਾਂ ਇੱਥੇ ਹੀ ਗੱਲਾਂ ਲੱਗ ਗਿਆ ਮਾਰਨ, ਖੇਤ ਵੀ ਜਾਣਾ ਸੀ। ਚੱਲ ਜਾਨਾ ਮੈਂ ਖੇਤ। ਮੈਂ ਕਹਿੰਦਾ ਯਾਰ ਇਹਨੂੰ ਦੇਖ ਕੇ ਹੀ ਜਾਵਾਂ। ਚੱਲ ਕੇਰਾਂ ਗੇੜਾ ਮਾਰ ਆਉਣਾ, ਇੰਨੇ ਅਸਰ ਕਰੂਗੀ, ਉਦੋਂ ਨੂੰ ਮੈਂ ਆ ਜਾਊਂਗਾ।
ਓਏ ਉੱਜੜੇ ਬਾਗਾਂ ਦਾ, ਮੈਂ ਬਿੱਲੋ ਪਟਵਾਰੀ ਨੀ ਉੱਜੜੇ ਬਾਗਾਂ ਦਾ। ਆਏ ਹਾਏ।
ਹਾਂ, ਬਾਗਾਂ ਦਾ ਹੀ ਰਹੇਂਗਾ ਤੂੰ, ਘਰ ਦਾ ਨਾ ਬਣੀਂ ਕਿਸੇ ਦਾ।
ਕਰਾ ਦੇ ਫਿਰ ਰਿਸ਼ਤਾ, ਤੇਰੀ ਜਾਣੀਆਂ।
ਉਹ ਰਿਸ਼ਤਾ ਕਰਾਉਣ ਨੂੰ ਤੂੰ ਦੱਸ ਕੀ ਕਰਦਾ ਕੀ ਆ, ਸਾਰਾ ਦਿਨ ਗਲੀਆਂ ਮੱਧਦਾ ਫਿਰੀ ਜਾਂਦਾ ਹੈ।
ਨਾ, ਨਾ, ਨਾ।
ਕਦੇ ਕੱਟੇ ਦੀ ਪੂੰਛ ਮਰੋੜਤੀ, ਕਦੇ ਵੱਛੇ ਦੀ ਮਰੋੜਤੀ।
ਬਈ।
ਹਾਂ।
ਇੱਕ ਦਿਨ ਮੈਂ ਨਾ 200 ਰੁਪਇਆ ਕਮਾਊਂ ਮੈਂ, 200।
200 ਦੱਸ, ਇਹ ਵੀ ਜ਼ਿਆਦੇ ਆ, ਇੰਨਾ ਕਿੰਨਾ
ਆਏ, ਕਰਾ ਤੂੰ ਤਾਂ ਰਿਸ਼ਤਾ, ਭੁੱਖੀ ਨਹੀਂ ਮਰਨ ਦਿੰਦਾ ਅਗਲੀ ਨੂੰ ਮੈਂ।
ਉਹ ਰੱਜਦੀ ਵੀ ਨਹੀਂ ਤੇਰੇ, ਜਿੰਨੀ ਕੁ ਤੇਰੀ ਕਮਾਈ ਹੈ ਨਾ, ਉਹਦੇ ਨਾਲ ਰੱਜਣੀ ਵੀ ਨਹੀਂ ਉਹ।
ਆ ਨਿਉਂ ਦੱਸ, ਮੂੰਹ ਤੇ ਢਿੱਡ ਵਾਲੇ ਮੈਨੂੰ ਆ ਲਈ ਆ ਕੋਈ ਮੈਂਸ ਮੂਸ ਕੇ ਦਵਾਊਂ?
ਉਹ ਮੈਂ ਤਾਂ ਲਈ ਆ, ਹੁਣੇ ਲਈ ਆ ਮੈਂ।
ਲੈ ਲਈ?
ਹਾਂ, ਹਾਂ।
ਦਿਖਾ ਤੂੰ ਫਿਰ ਮੈਨੂੰ।
ਉਹ ਤੈਂ ਕੀ ਕਰਨਾ ਦੇਖ ਕੇ?
ਆ ਰੇਟ ਦੱਸ ਤੂੰ ਵੀ, ਵੱਧ ਲੈ ਘੱਟ।
ਉਹ ਮੈਂ ਤਾਂ ਚਾਹੇ ਕਿੰਨੇ ਦੀ ਮਰਜ਼ੀ ਲੈ ਲਈਂ, ਬਸ ਠੀਕ ਹੈ।
ਆਏ ਦਿਖਾ ਤੂੰ ਦੇ।
ਉਹ ਦੇਖ ਕੇ ਕਰੇਂਗਾ ਕੀ?
ਆ ਫਿਰ ਘਰਾਂ ਵਾਲੀ ਮੈਂਸ ਬਕਿਆ ਦਾ।
ਉਹ ਤੂੰ ਨਾ ਮੇਰੇ ਤੋਂ ਹੀ ਨਾ ਕਿਤੇ ਉਹ ਕਰਾ ਲਈਂ।
ਆਈ ਤੇਰੀ ਸਾਲੀ ਹੈ ਨਹੀਂ ਰੇ?
ਉਹ ਸਾਲੀ ਸੂਲੀ ਕੋਈ ਨਹੀਂ ਹੈਗੀ ਮੇਰੀ।
ਕਰਾ ਦੇ ਰਿਸ਼ਤਾ।
ਓਏ ਉਹਦਾ ਕੱਲੀ ਏ ਭੈਣ ਤੀ, ਉਹ ਮੇਰੇ ਨਾਲ ਵਿਆਹੀ।
ਆ ਝੂਠ ਮਾਰੇ, ਜਾਣ ਕੇ ਨਹੀਂ ਕਰਾਂਦਾ।
ਲੈ, ਲੈ, ਲੈ।
ਹਾਂ, ਉਹੀ ਨਾ ਜਾ ਕੇ ਆਊਂ ਘਰੇ ਉਸੇ ਲਵੇ।
ਜਾ, ਜਾਇਆ, ਜਾਇਆ।
ਨਾਲੇ ਨਾ, ਆਈ ਨਾਲੇ ਦੱਸ ਕੇ ਆਊਂਗਾ ਵੀ ਕੱਲ ਹੈ ਉਹਨਾਂ ਕੇ ਕਣਕ ਕਾ ਥੈਲਾ ਡੀਕਾਂ ਹੈ, ਨਾਲੇ ਸਾਗ ਤੋੜਦੇ ਕਾਏ ਆ।
ਓਏ। ਓਏ ਊਈਂ ਨਾ ਕਿਤੇ ਕਲੇਸ਼ ਪਵਾ ਦੀਂ ਕੰਜਰਾ, ਦੇਖ ਓਏ ਬੌਲਿਆ, ਓ ਬੌਲਿਆ।
ਦੱਸੂਆਂ।
ਦੱਸੇਗਾ ਕੀ ਹੈ, ਹਜੇ ਆ ਮਨ ਕਰੇ ਲਾ ਦੇ ਲੂਤੀ ਲਾ ਕੇ। ਉਹ ਇਹੀ ਜੀ ਆ, ਉਹ ਮਨ ਕਰੇ ਇਸੇ ਦੇ ਮਗਰ ਲੱਗ ਜੇ। ਵੀ ਚੋਦ ਦਾ ਬੌਲਾ।
ਆਹੀਂ ਕੌਣ ਲਾਣ ਲੱਗ ਗਈ ਮੋਟਰਾਂ? ਇਹਨਾਂ ਨੂੰ ਪੁੱਛ ਕੇ ਆਊਂ ਵੀ ਕੀ ਰੇਟ ਪੈਂਪ ਆਏ ਐ, ਵਧੀਆ ਲਾਣ ਲੱਗ ਰਹੇ ਐ। ਆਹੋ, ਮੈਂ ਉਹ ਸਾਲਾ ਮੋਟਰ ਕੇ ਚੱਕਰ ਮੈਂ ਅੱਗੇ ਲੰਘਿਆ ਤੇ ਇਹਨਾਂ ਕੋਲ ਜਾ ਕੇ ਆਊਂ, ਮੈਂ ਪੁੱਛ ਕੇ ਆਊਂ ਇਹਨਾਂ ਨੂੰ। ਇੱਕ ਇੱਕ ਦੇ ਦੇ, ਦੋ ਦੋ ਨਹੀਂ ਮੰਗਦੇ, ਇੱਕ ਇੱਕ ਦੇ ਦੇ, ਦੋ ਦੋ ਨਹੀਂ ਮੰਗਦੇ। ਦੋ ਪੁਰਜੇ ਕੋਈ ਦੇਖੀ ਨਹੀਂ ਹੈਗਾ। ਇੱਕ ਇੱਕ ਦੇ ਦੇ, ਦੋ ਦੋ ਨਹੀਂ ਮੰਗਦੇ।
ਕੀ ਮੰਗਦਾ ਵੇ ਤਾਂ ਮੂੰਹ ਚੱਕ ਚੱਕ ਕੇ?
ਮੈਂ?
ਹਾਂ।
ਮੈਂ ਤਾਂ ਬੂਰੀ ਮੈਂਸ ਕੀ ਕੱਟੀ ਮੰਗੂਗਾ ਉੱਪਰੋਂ।
ਬੂਰੀ ਮੈਂਸ ਦੇ ਕੱਟੀ ਹੋਊਗੀ, ਬੂਰੀ ਦੇ ਉੱਤੋਂ ਥੋੜੀ ਡਿੱਗੂਗੀ ਬੂਰੀ ਮੈਂਸ ਦੀ ਕੱਟੀ।
ਡਿੱਗਦੀ ਨਹੀਂ ਉੱਪਰੋਂ।
ਚੰਗਾ ਵੇ, ਬਸ ਕਰਿਆ ਕਰ, ਘੱਟ ਡੱਫ ਲਿਆ ਕਰੋ, ਤਾਂ ਖਾ ਲੈਂਦੇ ਹੋਗੇ ਜ਼ਿਆਦੇ। ਬੋਲੀ।
ਰਾਮਗੰਜ ਨਹੀਂ ਰਹੀ ਹੈਗੀ।
ਰਾਮਗੰਜ?
ਉਹ ਕੀ?
ਨਾ, ਖਾ ਗਿਆ ਤਾਂ ਸਾਰੀ ਹੈ ਨਹੀਂ ਹੁਣ ਤਾਂ।
ਰੱਖ ਲਿਆ ਕਰ ਤੂੰ ਚਮਚਾ।
ਨਾ, ਚੰਗਾ, ਬਾਹਰ ਚ ਮੜਾ ਜਾ ਕਿਤੇ ਇੱਧਰ ਕੋਈ ਦੇਖ ਲਿਆ।
ਇਹ ਮੈਂ ਤਾਂ ਤੈਨੂੰ ਦੱਸਣ ਆਇਆ ਤਾ।
ਕੀ ਦੱਸਣ ਆਇਆ ਤਾ?
ਤੇਰੇ ਘਰ ਵਾਲਾ ਨਹੀਂ ਹੈ?
ਹਾਂ।
ਤੇਰੇ ਘਰ ਵਾਲਾ ਜੰਟਾ।
ਹਾਂ।
ਆਉਣਾ ਪਰਸੋਂ ਤੋਂ ਪਰਲੇ ਵਿਹੜੇ।
ਹਾਂ।
ਕਣਕ ਕਾ ਥੈਲਾ ਡੇਕ ਆਇਆ।
ਚੰਗਾ, ਚੰਗਾ।
ਲੈ, ਝੂਠ। ਯਕੀਨ ਮੰਨ, ਮੈਂ ਸਾਰਾ ਪਿੰਡ ਵਿੱਚ ਤੁਰਦਾ ਫਿਰਦਾ ਤੂੰ। ਫੇਰ ਕੱਲ ਕਿਸੇ ਨੂੰ ਸਾਗ ਤਰਾਣ ਲੱਗ ਰਿਹਾ। ਆਇਆ ਘਰੇ ਸਾਗ?
ਅੱਖ 'ਚ ਨਾ ਮਾਰੀਂ ਆਹ।
ਆਇਆ ਤੇਰੇ ਘਰੇ ਸਾਗ?
ਨਾ।
ਦੇਖ ਲੈ।
ਅਸੀਂ ਤਾਂ ਘਰੇ ਨਹੀਂ ਹੈਗਾ ਸਾਗ, ਕਾਏ ਦਿਨ ਹੋ ਗਏ।
ਹਾਏ ਰੇ ਯਾਰ, ਨਾ ਸਮਝ ਨਹੀਂ ਸਕਦੇ ਲੋਕ।
ਹਾਏ ਵੇ ਬੇੜਾ ਬੈਠੀ ਵਾਲਾ ਦੇਖ ਲੈ।
ਦੇਖ ਲੈ,
ਹੈਂ, ਦੇਖ ਲੈ ਕੰਜਰਾ, ਹੈਂ, ਦੇਖ ਲੈ ਕਣਕ ਦਾ ਥੈਲਾ। ਕਾਹਦਾ ਬਣਦਾ, ਕਿੰਨੀ ਮਹਿੰਗੀ ਕਣਕ ਹੋ ਰਹੀ ਆ। ਸਰਮੇ ਨਹੀਂ ਹੈਗੀ। ਕੋਈ ਨਾ, ਆ ਜਾਂਦੇ, ਮੈਂ ਪੁੱਛੂੰਗੀ।
ਇਹ ਮੈਂ ਤੈਨੂੰ ਨਿਉਂ ਕਹੂੰਦਾ ਤੈਨੂੰ।
ਹਾਂ।
ਤੂੰ ਮੇਰੇ ਨਾਲ ਵਗ ਚੱਲਿਆ ਕਰ।
ਕਿੱਥੇ?
ਬਿਜ਼ਨਸ ਕਰ ਲਾਂ ਆਪਾਂ ਸਾਂਝਾ।
ਕਾਹਦਾ ਛੇੜੇਗਾ?
ਕੱਟੇ ਲਿਆਣਗਾ।
ਆਏ ਵੇ ਕੱਟੇ ਲਿਆਣ ਦਾ, ਕੋਈ ਚੱਜ ਦੇ ਨਾਲ ਕੱਟਿਆਂ ਦਾ, ਕੱਟਿਆਂ ਦਾ ਦੱਸ ਕੀ ਗਾਹ ਛਡਾਵੇਂਗਾ?
ਚੰਗਾ, ਮੈਸਾਂ ਕਰ ਲਾਂ ਫਿਰ। ਪਕਾਣ ਕਾ ਕਰ। ਦੇਖ ਹੁਣ ਮੈਂ ਇੱਕ ਤੈਨੂੰ ਗੱਲ ਦੱਸੂੰ।
ਹਾਂ।
ਹੁਣ ਤੂੰ ਮੈਨੂੰ ਦਿਆ ਅਗਲਾ 200 ਰੁਪਈਆ।
ਹਾਂ।
ਹੈਂ?
ਤੂੰ 200 ਚੋਂ ਮੈਨੂੰ ਸਵਾਹ ਦੇਵੇਂਗਾ, 100 ਮੈਨੂੰ ਦਿਆ ਕਰੇਂਗਾ, ਮੈਂ ਜਾਂਦੀ।
ਸੁਣਦੀ ਨਹੀਂ ਰਿਹਾ, ਸੁਣਦੀ ਨਹੀਂ ਰਿਹਾ, ਜਮੀ ਐਡੀ ਚਾਦਰ ਚਲਾ ਜਨਾਨੀ, ਜਮੀ ਨਹੀਂ ਸੁਣਦੀ ਹੈਗੀ।
ਖਾਧੀ ਹੋਈ ਹੈ ਮੇਰੀ ਅੱਜ।
ਖਾਈ ਹੋਈ ਹੈ ਤੇਰੀ? ਹਾਂ। ਫਿਰ ਮੇਰੇ ਵਾਸਤੇ ਤੂੰ ਰੱਖ ਲੈਂਦੀ।
ਖਾ ਗਈ ਤਾਂ ਭੋਰਾ ਕੁ ਦੇ ਕੇ ਗਿਆ ਤੀ ਕਾਲੀ ਜੀ।
ਨਿਉਂ ਹੁੰਦਾ, ਦੇਖ, ਮੈਨੂੰ ਤੂੰ ਦਿਆ ਅਗਲਾ ਮੈਂਸ ਬਕਾਈ ਕਾ 200। ਜਦੋਂ ਨਾ ਤੂੰ ਕਿਹਾ ਕਰੇਂਗੀ ਵੀ ਆਹ ਮੈਂਸ, ਹੱਥ ਮਾਰ ਕੇ ਵੀ ਆਹ ਮੈਂਸ, ਆਹ ਮੈਂਸ।
ਖੜ ਜਾ, ਕੀ ਖੜ ਕੇ ਆ?
ਵੀ ਆਹ ਮੈਂਸ ਨਾ।
ਆ ਮੈਂਸ, ਮੈਂ ਮੈਂਸ ਹੂੰ।
ਤੈਨੂੰ ਥੋੜੀ ਕਹਿ ਰਿਹਾ ਹੂੰ, ਸਮਝਦੀ ਨਹੀਂ ਤੂੰ।
ਉਹ ਤੂੰ ਤਾਂ ਕਹਿ ਆ ਮੈਂਸ, ਆ ਮੈਂਸ।
ਏ, ਜਦੋਂ ਅਗਲੇ ਨੂੰ ਨਾ ਮੈਂਸ ਪੇ ਥਾਪੀ ਮਾਰ ਕੇ ਨਾ ਕਹੇ ਵੀ ਆਹ ਮੈਂਸ 80,000 ਕੀ ਹੈ।
ਹਾਂ। ਹਾਂ।
ਅਗਲਾ ਤੈਨੂੰ ਸਾਈ ਕਾ 500 ਦੇ ਦਿਆ ਕਰੇਗਾ ਉਹਦੀ।
ਸੌਂਹ ਖਾ।
ਲੈ, ਤੇਰਾ 300, 300 ਤੇਰਾ, 200 ਮੇਰਾ।
ਤੂੰ 500 ਕਹੇ ਕੰਜਰਾ, ਮੈਨੂੰ ਤਾਂ ਅਗਲਾ 1000 ਦਿਆ ਕਰੇਗਾ ਉਹ ਮੈਂਸ ਦਾ। ਹਾਂ, ਮੈਂ ਤਾਂ ਉਹਦੇ ਚੋਂ 500-500 ਰੁਪਇਆ ਕਰ ਲਿਆ ਕਰਾਂਗੇ ਆਪਾਂ, ਹੈਂ? ਹਾਂ, ਖੜ ਜਾ, 1000 ਰੁਪਏ ਤਾਂ ਆਪਾਂ ਜਿਹੜੇ ਤੋਂ ਬਗਿਆਇਆ ਕਰਾਂਗੇ, ਉਹਨੂੰ ਦਿਆ ਕਰਾਂਗੇ, 1000 ਉਧਰ, 2000 ਰੁਪਇਆ ਬਣਿਆ
ਦੇਖ ਫਿਰ, ਦੇਖ ਬਿਜ਼ਨਸ ਠੀਕ ਨਹੀਂ?
ਦੋ ਚਾਰ ਕਾਹ ਕਾ ਮੈਸਾਂ ਵਿਕ ਜਾਂਦੇ ਨੇ ਹੱਥ ਨੂੰ।
ਥਾਨੇ ਮੈਂਸ ਲੈ ਲਈ ਥਾਨੇ?
ਮੈਂ ਤਾਂ ਲਈ ਨਹੀਂ ਆਈ।
ਉਹ ਤੋਂ ਕੇ ਲੈ ਲਈ, ਤੇਰੇ ਘਰ ਵਾਲਾ ਤੋਂ ਕੇ।
ਹਾਂ?
ਲੈ ਲਈ, ਲੱਖ ਰੁਪਏ ਲੈ, ਜਿਹੜੀ 50,000 ਕੀ ਮੈਂਸ ਹੈ ਖੋਲਾ।
ਕਿਸੇ ਨੂੰ ਹੋਰ ਨਾ ਦਵਾ ਲਿਆ ਹੋਵੇ, ਘਰੇ ਤਾਂ ਮੈਂਸ ਲਿਆਂਦੀ ਨਹੀਂ।
ਨਾ, ਲੈ ਲੈ।
ਹੋਰ ਕੋਈ ਦਿਖਦਾ ਨਹੀਂ ਹੈਗਾ ਘਰੇ ਅੱਜ।
ਤੈਂ ਹੋਰ ਤੋਂ ਕੀ ਲੈਣਾਗਾ ਕੁਛ?
ਤੂੰ ਮੇਰੀ ਗੱਲ ਵੇ ਗੌਰ ਕਰੀਂ, ਹੁਣ ਸਾਰੇ ਘਰ ਮੂੰ ਨਾ ਘਾਟਾ ਪੈਣ ਲੱਗ ਗਿਆ।
ਘਾਟਾ, ਹਾਂ, ਸਹੀ ਗੱਲ। ਚੱਲ ਮੈਂ ਕਰ ਦੂੰਗੀ ਵਾਧਾ।
ਹਾਂ, ਏ, ਤੂੰ ਕਰੀ ਜਾ ਵਾਧਾ। ਉਹ ਬਗਾਨੀਆਂ ਜਨਾਨੀਆਂ ਨੂੰ ਦੇਈ ਜੇ ਕਣਕ, ਹੈਂ, ਕਦੇ ਸਾਗ।
ਮਰ ਜਾਣਾ। ਇੰਨੀ ਇੰਨੀ ਭੁੱਕੀ ਖਾ ਕੇ ਨਿਕਲ ਜੇ ਹਨਾ, ਮੈਨੂੰ ਤਾਂ ਲੱਗਦਾ ਲੋਕਾਂ ਨਾਲੇ ਗੱਲਾਂ ਮਾਰਦਾ ਫਿਰਦਾ ਬਾਹਰੇ।
ਹਾਂ, ਹਾਂ।
ਪੰਗਾ ਛੜਿਆ। ਕੋਈ ਗੱਲ ਨਹੀਂ, ਅੱਜ ਆਉਣ ਦੇ ਫਿਰ, ਅੱਜ ਦੇਖਦੇ
ਆਪਾਂ ਆਪਣੀ ਡੀਲ ਡਨ ਸਮਝੀਏ।
ਹਾਂ, ਇਹ ਡਨ ਸਮਝ ਜਾ, ਮੇਰੇ ਵਾਲੀ ਗੱਲ ਤਾਂ ਜਮਾਂ ਡਨ ਆ ਇਹ ਤਾਂ।
ਇਹ ਤੇਰੀ ਨੂੰਹ ਕੀ ਕੋਈ ਬਹਿਣ ਬੂਣ ਨਹੀਂ ਹੈਗੀ ਇਸਕੀ, ਚਰਨੋਂ ਕੀ?
ਲੋਹੇ ਤੇ ਲਕੀਰ ਆ। ਕਿਉਂ?
मैं ये उम्र का ठीक हूँ, रिश्ता करा दे मेरी।
ਚੰਗਾ, ਹਾਂ, ਕੌਣ ਤਾਂ ਤੇਰੇ ਤੇ ਰੱਜਦਾ ਨਹੀਂ ਹੈਗਾ, ਰਿਸ਼ਤਾ ਕਰਾ ਦੂੰ ਕਹਿੰਦਾ।
ਪਹਿਲਾਂ ਏ, ਦਿਹਾੜੀ का 200 कमाऊं है।
ਇੱਕ ਤਾਂ ਕਦੇ ਤਾਂ ਸਲਾਈ ਮਾਰ ਆ ਕਰ ਲੈਂਦਾ, ਕਦੇ ਕਦੇ ਉਂਗਲਾਂ ਕਰ ਲੈਂਦਾ, ਮੇਰੇ ਅੱਖਾਂ 'ਚ ਮਾਰੇਗਾ। ਭੰਨੇਗਾ ਅੱਖਾਂ, ਦੋਏ ਆਏਂ ਊਂ ਆਏਂ ਕਰਦਾ ਗਾ ਵੀ ਦੋਏ ਵੱਜਣ ਅੱਖਾਂ 'ਚ।
ਆਹ ਤਾਂ ਭਈ ਉਹ ਗਲ ਪਵੇਂਗਾ ਆ ਹਾਂ।
ਗਲ ਕਾਹਨੂੰ ਪਾਊ? ਓਏ।
ਚੰਗਾ, ਚਾਹ ਤੂੰ ਲਿਆ ਦੇ, ਮੈਂ ਉਰੇ ਬੈਠੇ ਹੂੰ।
ਬੇ ਚਾਹ ਤਾਂ, ਮੇਰੀ ਗੱਲ ਸੁਣ।
ਲਿਆ ਦੇ। ਨਾ, ਮੈਂ ਨਹੀਂ ਜਾਂਦਾ ਹੈਗਾ। ਯਾ ਬਹਿ ਗਿਆ ਮੈਂ ਤੂੰ।
ਗੱਲ ਤਾਂ ਸੁਣ।
ਨਾ ਬਈ, ਚਾਹ ਲਿਆ ਕੇ
ਸਾਡੀ ਮੈਂਸ ਤਾਂ ਲੱਤ ਮਲੱਤੇ ਹੋ ਰਹੀ ਆ, ਮਿਲੀ ਏ ਨਹੀਂ ਅੱਜ ਆ।
ਤਾਂ ਹੁਣ ਚਾਹ ਨਹੀਂ ਪੀਂਦੀ ਹੈਗੀ ਘਰੇ ਆਏ ਨੂੰ।
ਚੱਲ ਫੇਰ ਪਿਆਉਂਗੀ ਚਾਹ, ਪਹਿਲਾਂ ਕਿਸੇ ਦਾ ਸੌਦਾ ਮਾਰ ਕੇ ਆਵਾਂਗੇ।
ਚੱਲ ਚੱਲ, ਤੂੰ ਭੇਜ ਦੇ, ਕੋਈ ਨਾ, ਚਾਹ ਲੈ ਕੇ ਆਇਆ, ਕੋਈ ਗੱਲ ਨਹੀਂ। ਜਾ, ਲੈ ਲੈ, ਫੇਰ ਕੀ ਹੋ ਗਿਆ? ਜਾਈਂ, ਜਾਈਂ,
ਟੱਕਰਿਆ ਵਾ। ਸਾਡੀ ਬਹੂ ਨੂੰ ਨਾ ਕਿਤੇ ਗੱਲਾਂ ਬਾਤਾਂ ਚ ਦੱਸੀਂ ਨਾ ਉਹਨੂੰ, ਚੰਗਾ?
ਨਾ, ਨਾ।
ਮੇਰੀ ਗੱਲ ਸੁਣ, ਉਹਨੂੰ ਆਏਂ ਨਾ ਦੱਸੀਂ ਵੀ ਅਸੀਂ ਮੈਸਾਂ ਦੇ ਸੌਦੇ ਕਰਿਆ ਕਰਾਂਗੇ। ਹਾਂ, ਦੱਸੀਂ ਨਾ।
ਦੱਸਦਾ ਨਹੀਂ ਫਿਰ। ਚੰਗਾ।
ਦੱਸੀਂ ਨਾ, ਚੰਗਾ? ਚੰਗਾ। ਵਿੱਚ ਕੱਟਿਆਂ ਦੇ ਵੀ ਕਰਿਆ ਕਰਾਂਗੇ, ਕੱਟਿਆਂ ਦੇ ਸੌਦੇ।
ਏ ਨਾ।
ਹਾਂ।
ਕੱਟੀਆਂ ਲਿਆਇਆ ਕਰਾਂਗੇ ਪੂਰੀਆਂ।
ਕੱਟੇ ਵੀ ਲਿਆਇਆ ਕਰਾਂਗੇ ਨਾਲ, ਕੱਟਿਆਂ ਦਾ ਵੀ ਕੰਮ ਚੱਲੂਗਾ ਵਧੀਆ।
ਲੈ, ਲੈ, ਪੁੱਛਾਂ ਮੁੰਨੇ ਗਿਣੇਗੀਆਂ।
ਬੇ ਮੇਰੀ ਗੱਲ ਸੁਣ, ਕੱਟੇ ਲਿਆ ਕੇ ਨਾ ਆਪਾਂ ਉਹਨਾਂ ਨੂੰ ਵੱਡੇ ਵੱਡੇ ਸੰਢ ਪਾਲਾਂਗੇ, ਫਿਰ ਮਹਿੰਗੇ ਵਿਕਣਗੇ।
ਬੁੱਕੀ ਪੜੀ ਹੈ ਥੋੜੀ।
ਬੁੱਕੀ ਨਹੀਂ ਹੈਗੀ, ਜਮੀ ਕਮਾਲ ਕਰਿਆ ਤੂੰ।
ਭੇਜ ਦੇ, उसके भी दर्शन कर लूंगा मैं। हैं? ਆਵੇ ਚਾਹ ਲੈ ਕੇ। ਉਰੇ ਕਿਉਂ ਬੈਠੇ ਦੋ ਬੌਲੇ?
ਹੈਂ? ਲੈ ਚਾਚਾ, ਚਾਹ ਪੀ ਲੈ।
ਲੈ, ਕੱਟ ਦੀ ਰਾਂਦ, ਚਾਚਾ ਕਹਿ ਕੇ, ਚਾਚੇ ਕੀ ਉਮਰ ਹੈ ਮੇਰੀ ਕੋਈ, ਹੈਂ?
ਫਿਰ ਲੱਗਦੇ ਤਾਂ ਚਾਚਾ ਜੀ ਹੋ ਨਾ।
ਲੈ ਲੈ, ਤੈਨੂੰ ਕਿੰਨੇ ਕਹਿ ਦਿਆ?
ਕਿਉਂ? ਪਾਪੇ ਤੋਂ ਤਾਂ ਵੱਡੇ ਹੋ ਤੁਸੀਂ।
ਆ ਦੇਖ, ਦੇਖ, ਦੇਖ ਲੈ। ਤੈਨੂੰ उसकी तो दाढ़ी चिट्टी, मेरी काली है, ले।
ਉਹ ਤਾਂ ਤੁਸੀਂ ਕਲਪ ਲਾ ਲੈਂਦੇ ਹੋ, ਤਾਂ ਕਾਲੀ ਹੋ ਜਾਂਦੀ ਆ।
नहीं भाई, इसमें नहीं मैं चाय पींदा, कौले में ले आ जा।
ਕੌਲੇ ਤਾਂ ਮਾਂਜਣ ਵਾਲੇ ਪਏ ਨੇ।
ਨਾ, ਨਾ, ਕੌਲੇ में ले आ।
ਕੌਲੇ ਮਾਂਜਣ ਵਾਲੇ ਪਏ ਨੇ।
ਨਹੀਂ, ਚੰਗਾ, ਕੋਈ ਨਾ, ਸੋਚ ਲੈ।
ਚਾਚਾ, ਕੋਈ ਨਾ, ਗਲਾਸ ਚ ਪੀ ਲੈ।
ਹੈਂ?
ਚਾਚਾ ਜੀ, ਪੀ ਲਓ।
ਲਿਆ, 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 ਪੀ ਲੈ, ਹਾਂ। ਪਰ ਚਾਚਾ ਨਾ ਕਿਹਾ ਕਰਨਾ। ਹੈਂ?
ਤਾਇਆ ਕਹਿ ਦਿਆ ਕਰਾਂ?
ਨਾ, ਜਮੀ, ਜਮੀ ਬੌਲੀ ਐ ਤੂੰ। ਇਹ ਤੇਰੀ ਸੱਸ ਨਾਲ ਤੇਰੀ ਜਮੀ ਨਹੀਂ ਬਣਦੀ?
ਹਾਂ। ਬਣਦੀ ਆ ਬਸ। ਤੂੰ ਕੀ ਲੈਣਾ ਚਾਚਾ, ਬਣਦੀ ਆ।
ਤੇਰੀਆਂ ਚੁਗਲੀਆਂ ਕਰਨ ਲੱਗ ਰਹੀ ਸੀ ਮੇਰੇ ਨਾਲ ਖੜੀ।
ਕੀ ਕਹਿੰਦੀ ਸੌਕਣ?
ਕਹੇ, ਮੈਂ ਤਾਂ ਮੇਰੀ ਨੂੰਹ ਨੂੰ ਨਾ ਥੱਲੇ ਲਾ ਕੇ ਰੱਖੂੰ ਜੁੱਤੀ ਕੇ, ਹੈਂ, ਮੈਂ ਨਹੀਂ ਉੱਪਰ ਆਣ ਦਿੰਦੀ। वो हिम्मत है इसकी, ਮੇਰੇ ਮੂਹਰੇ ਬੋਲ ਜੇ।
ਲੈ, ਐਵੇਂ ਭੌਂਕੀ ਜਾਂਦੀ ਆ, ਮੇਰੇ ਮੂਹਰੇ ਤਾਂ ਖੁਸਕ ਨਹੀਂ ਸਕਦੀ ਉਹ।
ਲੈ, ਲੈ, ਨਾ, ਹਾਂ।
ਜੁੱਤੀ ਥੱਲੇ ਤੈਨੂੰ ਮੈਂ ਦੇ ਕੇ ਰੱਖਦੀ ਆ।
ਮੈਨੂੰ ਯਕੀਨ ਨਹੀਂ, ਨਾ। ਫਿਰ ਤੇਰੀ ਮਾੜੀ ਕਿਉਂ ਕਹਿਣ ਲੱਗ ਰਹੀ ਸੀ ਉਹ, ਹੈਂ?
ਉਹ ਤਾਂ ਸੱਸਾਂ ਕਹਿੰਦੀਆਂ ਹੁੰਦੀਆਂ ਨੇ, ਸੱਸਾਂ ਜੇ ਨੂੰਹਾਂ ਨੂੰ ਚੰਗਾ ਕਹਿਣ ਲੱਗ ਜਾਣ।
ਇਹ ਤੂੰ ਨਿਉ ਕਰ, ਹੌਲੀ ਹੋ ਲੇਗਾ ਤੂੰ, ਹੈਂ?
ਤੂੰ ਚੱਕ ਕੇ ਰੱਖ ਕੰਮ, ਫੇਰ ਨਹੀਂ ਤੈਨੂੰ ਕੁਝ ਮਿਲਦਾ ਜੇ ਤੂੰ ਆਪ ਕਰੇਂਗੀ ਤਾਂ ਇਸ ਤੋਂ। ਹਾਂ।
ਕੋਈ ਨਾ ਚਾਚਾ ਜੀ, ਮੈਨੂੰ ਪਤਾ ਹੈਗਾ, ਮੈਂ ਕੰਮ ਚੱਕ ਹੀ ਰੱਖੂੰਗੀ, ਕੋਈ ਨਾ।
ਹੈਂ?
ਕੋਈ ਨਾ, ਮੈਨੂੰ ਪਤਾ ਚਾਚਾ ਜੀ, ਕੋਈ ਨਾ।
ਤੇਰੀ ਬਹਿਣ ਬੂਣ ਨਹੀਂ ਹੈਗੀ?
ਕੀ ਕਰਾਣਾ?
ਰਿਸ਼ਤਾ ਕਰਾ ਦਿੰਦੀ ਮੈਨੂੰ।
ਕਿਹਨੂੰ?
ਮੈਨੂੰ।
ਲੈ, ਦੁਰ ਫਿੱਟੇ ਮੂੰਹ ਤੇਰੇ, ਕਹਿੰਦਾ ਕਿ ਮੈਨੂੰ ਰਿਸ਼ਤਾ ਕਰਾਉਣ ਦੀ।
ਏ, 500 ਰੁਪਏ ਕਮਾਊਂ ਮੈਂ ਦਿਹਾੜੀ ਦਾ।
500 ਰੁਪਏ ਕਮਾਉਣਾ, ਫਿਰ ਮਹੀਨੇ ਦਾ ਕਿੰਨਾ ਹੋ ਗਿਆ? 15,000।
ਥੋੜਾ 15,000।
ਓ, ਦੇਖ ਤਾਂ।
ਚੱਲ ਛੱਡ ਉਹ ਗੱਲ ਨੀ। ਤੇਰੀ ਸੱਸ ਨੂੰ ਨਾ ਗੁੱਤ ਨੂੰ ਬਟਾ ਦੇ ਲੇਗਾ, ਹੈਂ? ਫੇਰ ਇਹ ਕੁਛ ਬਣੇਗਾ। ਇਹ ਗਲਾਸ ਮੈਂ ਤੇਰਾ ਮੋੜ ਦੂੰਗਾ, ਕੋਈ ਗੱਲ ਨਹੀਂ, ਹੈਂ?
ਹੁਣੇ ਫੜਾ ਜਾਂਦਾ ਪੀ ਕੇ।
ਮੰਨ ਜੇ ਮੇਰੀ ਗੱਲ, ਚੱਕ ਦੇ ਕੰਮ। ਲੈ, ਲਾ ਦੀ ਅੱਗ ਨਾ ਕਿਆ ਕਰੀ ਤੂੰ, ਹੈਂ? ਹੁਣ ਦੇਖੀ ਕਿਵੇਂ ਛੁੱਕ ਰਹੀ ਹੈ ਉਸ ਪੇ। ਕਰਾਊਂ ਤੇਰਾ ਬਿਜ਼ਨਸ ਸਾਂਝਾ। ਪੱਕੀ ਗੱਲ ਜਾਣੀ, ਹੈਂ? ਕਰਦੀ ਕੰਮ, ਜਮੀ ਆਉਣਾ ਕਰ। ਤੇਰੇ ਪੇ ਲੱਗਿਆ ਤੇਰੀ ਸੱਸ।
ਮੈਂ ਤਾਂ ਮੇਰੀ ਸੱਸ ਨੂੰ ਕੁਛ ਕਹਿੰਦੀ ਵੀ ਨਹੀਂ ਹੈਗੀ। ਮੇਰੀ ਸੱਸ ਇਹਦੇ ਕੋਲ ਮੇਰੇ ਚੁਗਲੀਆਂ ਕਰੀ ਜਾਂਦੀ ਹੈ, ਹੈਂ? ਹੱਦ ਹੈ। ਸਾਰਾ ਕੰਮ ਕਰਕੇ ਦਿੰਦੀ ਆ, ਮੰਜੇ ਤੇ ਬੈਠੀ ਨੂੰ ਰੋਟੀ ਦਿੰਦੀ ਆ, ਹਜੇ ਵੀ ਚੁਗਲੀਆਂ ਕਰੀ ਜਾਂਦੀ ਆ ਲੋਕਾਂ ਕੋਲ, ਨਾਲੇ ਆਹ ਚਾਚੇ ਤਾਏ ਕੋਲ। ਹੈਂ? ਲੈ, ਰੁੜ ਜਾਣਾ, ਕਹਿੰਦਾ ਤੇਰੀ ਭੈਣ ਦਾ ਰਿਸ਼ਤਾ ਕਰਾ ਦੇ। ਲੈ, ਦੱਸ ਵੀ ਕੱਲ ਦਾ ਜਵਾਕ ਆ ਤੂੰ, ਮਰ ਜਾਣਾ ਨਾ ਹੋਵੇ। ਮੈਂ ਤਾਂ ਬੁੜੀ ਜੀ ਨੂੰ ਦਮਾ ਨਹੀਂ ਛੜੀ। ਮੰਮੀ, ਬੀਬੀਏ, ਨੀ ਬੀਬੀਏ।
ਨੀ ਕਿੱਧਰ ਮੂੰਹ ਚੱਕਿਆ ਆ ਤੇ ਗਈ ਮੈਂ? ਹਾਂ, ਕੀ ਹੋ ਗਿਆ?
ਨਾ ਬੀਬੀਏ, ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਤੂੰ ਮੇਰੇ ਲੋਕਾਂ ਕੋਲ ਬੁਰਾਈਆਂ ਕਰਦੀ ਫਿਰਦੀ ਆ?
ਹੈਂ? ਕਿਹਦਾ ਬੇੜਾ ਬੈਠ ਗਿਆ, ਹੈਂ? ਕਿਹੜੀ ਮੇਰੇ ਪਿਓ ਦੀ ਰੰਨ ਕਹਿੰਦੀ ਆ, ਮੇਰੇ ਮੂੰਹ ਤੇ ਲਿਆ।
ਪਿਓ ਦੀ ਰੰਨ ਨਹੀਂ ਕਹਿੰਦੀ, ਪਿਓ ਦਾ ਸਾਲਾ ਕਹਿੰਦਾ ਆ ਕਰਤਾਰਾ ਰੁੜ ਜਾਣਾ।
ਟੱਪ ਗਿਆ ਉਹ?
ਹਾਂ, ਗਲਾਸ ਵੀ ਨਾਲ ਹੀ ਲੈ ਗਿਆ।
ਬੂ ਮੈਂ ਮਰ ਜਾਂ, 20 ਰੁਪਏ ਦਾ ਗਲਾਸ ਨਾਲ ਹੀ ਚਕਾਇਆ ਈ।
ਪਹਿਲਾਂ ਮੈਨੂੰ ਆ ਦੱਸ, ਤੈਨੂੰ 20 ਰੁਪਏ ਦੇ ਗਲਾਸ ਦੀ ਪੈ ਗਈ। ਨਾ ਕੀ ਗੱਲ ਬੀਬੀਏ, ਮੈਂ ਤੇਰੇ ਕੱਪੜੇ ਧੋਨੀ ਆ, ਤੇਰੇ ਭਾਂਡੇ ਮਾਂਜਦੀ ਆ, ਤੈਨੂੰ ਤੱਤਾ ਪਾਣੀ ਕਰਕੇ ਦਿੰਦੀ ਆ, ਬਾਥਰੂਮ 'ਚ ਰੱਖ ਕੇ ਦੇ ਨਹਾਉਣ ਨੂੰ। ਨਾ ਕੀ ਗੱਲ, ਤੂੰ ਫਿਰ ਮੇਰੀਆਂ ਬੁਰਾਈਆਂ ਕਿਉਂ ਕਰਦੀ ਆ ਭਾਈ?
ਫਿਰ ਭਾਈ ਹੁਣ ਤੂੰ ਪਾਣੀ ਡੋਲਿਆ ਕਰ ਬਾਥਰੂਮ 'ਚ, ਕਹਿੰਦੀ ਰੱਖ ਕੇ ਆਉਣਾ। ਕੀ ਗੱਲ ਭਾਈ, ਮੈਂ ਤੇਰੀਆਂ ਬੁਰਾਈਆਂ ਕਿੱਥੇ ਕਰਤੀਆਂ?
ਮੈਂ ਐ ਕਰਿਆ ਕਰੂੰ ਹੁਣ ਬੀਬੀਏ, ਤੈਨੂੰ ਠੰਡੇ ਪਾਣੀ ਦੇ ਵਿੱਚ ਬਰਫ਼ ਪਾ ਕੇ ਦਿਆ ਕਰੂੰ।
ਹਾਂ, ਮਾਰ ਦੇ ਮੈਨੂੰ, ਨਮੂਨੀਆ ਕਰਤੇ ਮੈਨੂੰ ਆਏ ਤੈਨੂੰ ਤਾਂ ਵੀ ਮਰਜ਼ੀ ਆ ਭਲਾ ਸੱਸ।
ਬੇਬੇ, ਤੂੰ ਮੇਰੀ ਬੁਰਾਈ ਕਰਦੀ ਆ, ਤੂੰ ਮੈਨੂੰ ਮਾੜਾ ਚੰਗਾ ਬੋਲੀ ਆ ਉਹਦੇ ਕੋਲ। ਉਹ ਕਹਿੰਦਾ ਤੇਰੀ ਸੱਸ ਤੈਨੂੰ ਇੰਨਾ ਮਾੜਾ ਕਹਿੰਦੀ ਆ, ਇੰਨਾ ਮਾੜਾ ਕਹਿੰਦੀ ਆ, ਕਹਿੰਦਾ ਤੂੰ ਤਾਂ ਇੰਨਾ ਕਰਦੀ ਆ। ਦੱਸ ਬੇਬੇ, ਤੂੰ ਮੈਨੂੰ ਮਾੜਾ ਕਿਉਂ ਬੋਲਦੀ ਆ?
ਨਹੀਂ, ਉਹ ਤਾਂ ਹਰਾਮੀ ਆ, ਉਹਦੇ ਮਗਰ ਨਾ ਲੱਗ ਪੁੱਤ। ਮੈਂ ਤੈਨੂੰ ਕਦੇ ਮਾੜਾ ਕਿਹਾਗਾ? ਤੈਨੂੰ ਕਦੇ ਅੱਗੇ ਨਾ, ਕਦੇ ਪਿੱਛੇ ਨਾ। ਆ ਦਿਖਾ, ਇੰਨੇ ਸੋਹਣਾ ਡੋਟਲ ਨਹੀਂ ਬੈਠੇ, ਮੈਂ ਹੀ ਤਾਂ ਤੈਨੂੰ ਲਿਆ ਕੇ ਦਿੱਤਾ ਸੀਗਾ। ਆ ਕੋਟੀ ਮੈਂ ਲਿਆ ਕੇ ਦਿੱਤੀ।
50 ਰੁਪਏ ਦਾ ਦੁਪੱਟਾ ਲਿਆ ਕੇ ਉਹ ਕਰ ਲੈਣੀ ਆ, 100 ਰੁਪਏ ਦੀ ਕੋਟੀ ਲਿਆ ਕੇ ਸੇਲ ਚੋਂ ਕਹਿੰਦੀ ਮੈਂ ਲਿਆ ਕੇ ਦਿੱਤੀ ਸੀ, ਮੈਂ ਲਿਆ। ਸੁਣਾ ਤਾ ਨਾ, ਸੁਣਾ ਤਾ, ਸੁਣਾ ਤਾ, ਸੁਣਾ ਤਾ।
ਮੇਰੀ ਗੱਲ ਸੁਣ, ਪਰ ਮਾਂ ਕਹਿੰਦੇ ਹੁੰਦੇ ਨੇ ਮਾਂ ਨਾਲ ਤਾਂ ਦੇਖੀ ਐਂ ਕਰਕੇ ਧੱਕਾ ਦੇ ਦੇ, ਉਹ ਵੀ ਨਹੀਂ ਮਾਨ ਹੈਗਾ। ਦੇਖੀ ਕਿਤੇ ਡਿੱਗ ਨਾ ਜਾਈਂ। ਮੈਂ ਤਾਂ ਊਂ ਕਹਿੰਦਾ ਵੀ ਧੱਕਾ ਨਹੀਂ ਮਾਨ ਹੁੰਦਾ। ਇਹਦੇ ਵਿੱਚ ਫਿਰ ਵੀ 50 ਦੀ ਚਾਹੇ 100 ਦੀ ਚੁੰਨੀ ਤਾਂ ਲਿਆ ਕੇ ਦਿੱਤੀ ਹੈ ਨਾ। ਹੈਂ? 100 ਲਿਆ ਕੇ ਦਊਂਗੀ ਮੇਰੀ ਧੀ ਨੂੰ ਨਾਲੇ ਹੁਣ ਦੇਖੀ। ਹੈਂ, ਕੀ ਹੋ ਗਿਆ? ਕਿਸੇ ਦੇ ਮਗਰ ਨਹੀਂ ਲੱਗਿਆ ਕਰਦੇ ਨੀ, ਲੋਕ ਤਾਂ ਘਰ ਪੱਟ ਕੇ ਰਾਜੀ ਨੇ ਆਪਣਾ।
ਬੀਬੀ, ਕਹਿੰਦਾ ਮੈਨੂੰ ਤਾਇਆ ਨਾ ਕਿਹਾ ਕਰ, ਚਾਚਾ ਨਾ ਕਿਹਾ ਕਰ। ਕਹਿੰਦਾ ਮੈਂ ਤਾਂ ਕਹਿੰਦਾ ਤੇਰੇ ਸਹੁਰੇ ਤੋਂ ਛੋਟਾ ਗਾ।
ਉਹ ਤਾਂ ਕੱਲ ਨੂੰ ਕਹੂਗਾ ਮੇਰੇ ਨਾਲ ਵਿਆਹ ਕਰਾ ਲਾ, ਮੈਂ ਤਾਂ ਨਿਆਣਾ ਗਾ।
ਹਾਏ, ਵਿਆਹ ਤੋਂ ਜ਼ਿਆਦਾ ਹੈ ਬੀਬੀ ਇਹ।
ਹਾਂ, ਕਹਿੰਦਾ ਸੀ।
ਕਹਿੰਦਾ ਤੇਰੀ ਭੈਣ, ਕਹਿੰਦਾ ਤੇਰੀ ਭੈਣ ਹੈਗੀ ਆ ਕੋਈ? ਕਹਿੰਦਾ ਮੈਨੂੰ ਰਿਸ਼ਤਾ ਕਰਾ ਦੇ।
ਆ ਦੇਖ, ਆ ਦੇਖ, ਪਹਿਲਾਂ ਮੈਨੂੰ ਕਹਿੰਦਾ ਹੁੰਦਾ ਤੇਰੀ ਭੈਣ ਦਾ ਰਿਸ਼ਤਾ ਕਰਾ ਦੇ। ਇਹ ਤਾਂ ਹਰਾਮੀ ਆਗਾ, ਇਹਦੇ ਪਿੱਛੇ ਨਾ ਲੱਗਿਆ ਕਰ।
ਕਿੰਨੀ ਕੁ ਉਮਰ ਹੋ ਗਈ ਹੋਊ ਬੀਬੀ ਇਹਦੀ, ਜਿਹੜਾ ਹਰੇਕ ਨੂੰ ਕਹਿੰਦਾ ਫਿਰਦਾ?
ਜਿੱਦਣ ਦੀ ਮੈਂ ਆਈ ਆਂ, ਇਹੀ ਜਿਹੀ ਦੇਖਦੀ ਮੈਂ ਤੈਨੂੰ ਕੱਛਾ ਜਾ।
ਦੇਖ ਲੈ, ਚਾਰ ਸਾਹ ਨੇ, ਲੱਕੜ ਵਾਂਗੂ ਪਿਆ ਹੈ।
ਹਾਂ।
ਹਨਾ?
ਜੇ ਕੋਈ ਆ ਗਈ ਨਾ ਮੇਰੇ ਵਰਗੀ ਮੋਟੀ ਟਾਟੀ, ਮੇਰੇ ਪਿਓ ਦੇ ਸਾਲੇ ਦੇ ਉੱਤੇ ਹਾਥੀ ਵਾਂਗੂ ਪੈਰ ਧਰਤਾ, ਹੱਡੀਆਂ ਚੱਕਰ ਚੱਕਰ ਹੋ ਜਾਣਗੀਆਂ ਨਾਲ ਦੀ ਨਾਲ।
ਨਹੀਂ ਬੀਬੀ, ਉਹ ਤਾਂ ਇਹਦੇ ਉਹ ਗਾਣਾ ਸ਼ੂਟ ਕਰਦਾ, ਤੈਨੂੰ ਪਤਾ ਕਿਹੜਾ? ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ। ਇਹਦਾ ਉਹੀ ਹਾਲ ਆ ਨਾ ਮਰ ਜਾਣੇ ਦਾ।
ਕਿਵੇਂ ਕਹਿੰਦੇ ਹੁੰਦੇ ਆ ਉਹ?
ਲੱਕ 28 ਕੁੜੀ ਦਾ, 47 ਵੇਟ ਕੁੜੀ। ਪਰ ਬੀਬੀ, ਮੈਂ ਤੇਰੇ ਨਾਲ ਗੁੱਸੇ ਆ।
ਮੇਰਾ ਢਿੱਡ ਹਲਦਾ ਪੜੀਏ ਜਦੋਂ ਨੱਚਦੀ ਆ ਮੈਂ, ਦੇਖੀ ਐਂ ਕਰਕੇ ਮੇਰਾ ਢਿੱਡ ਘਟਾ ਦੱਸ ਕਰ ਦੇ। ਦੇਖੀ, ਦੇਖੀ, ਆ ਦੇਖ, ਐ ਹੱਲੂਗੀ, ਦੇਖੀ, ਮੇਰਾ ਢਿੱਡ ਕਣੀ ਦੇਖੀ, ਦੇਖੀ, ਆ ਦੇਖ, ਖੜ ਜਾ, ਦੇਖ, ਆ ਦੇਖ, ਆ ਦੇਖ, ਹਾਏ। ਹਲਦਾ ਤੋੜੇ ਵਾਂਗੂ ਹਲਦਾ ਢਿੱਡ ਵੀ।
ਹਾਂ ਹਾਂ, ਹੋਰ ਨੱਚ ਲੋ, ਹੋਰ ਨੱਚ ਲੋ। ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ?
ਕੀ ਹੋਇਆ?
ਹੈਂ?
ਆ ਜਾ ਆਪਾਂ ਨੱਚੀਏ। ਉਹ ਕਹਿੰਦੇ ਨੇ
ਆਪਾਂ ਨੱਚੀਏ। ਪਰਾਂ ਦੇਖ, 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 ਦੇਖ।
ਹੋਰ।
ਤੇਰੇ ਤੇ ਤਾਂ ਮੈਨੂੰ ਲੱਗਦਾ ਖਾਸੀ ਚ ਆ ਬਹੂ।
ਬੀਬੀ, ਤੂੰ ਉਹ ਪ੍ਰੈਕਟਿਸ ਕਰਿਆ ਕਰ ਜਿਹੜੀ ਉਹ ਚਾਈਨਾ ਮੇਡ ਆ, ਉਹ ਚ ਨਹੀਂ ਕਰਦੇ ਹੁੰਦੇ, ਉਹ ਕਰਿਆ ਟੂ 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 ਟੂ। ਉਹ ਪਾਪਾ ਜੀ ਖੜੇ ਨੇ। ਮੰਮੀ ਜੀ, ਮੈਂ ਜਾਨੀ ਆ ਮੰਮੀ ਜੀ, ਮੰਮੀ ਜੀ।
ਕਿਵੇਂ ਕਹੇਗੀ ਤੇ ਬਹੂ, ਕਿਵੇਂ ਕਹਿੰਦੀ too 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 too.
ਤੂੰ ਰਹਿਣ ਦੇ, ਜੇ ਡਿੱਗ ਗਈ ਤੇਰਾ ਚੂਕਣਾ ਹੱਲ ਜੂਗਾ, ਜਿਹਾ ਜਿਹਾ ਤੇਰਾ ਸਰੀਰ ਹੈ। ਊਈਂ ਲੱਗ ਰਹੀ ਇੱਥੇ ਟੱਪਣ।
ਨਾ, ਮੇਰੇ ਪਹਿਲਾਂ ਗੋਡੇ ਦੁਖਦੇ ਸੀ, ਉਹ ਫੀਮ ਨਾਲ ਹਟ ਗਏ, ਦੇਖਿਆ ਤੇ ਆ ਦੇਖ।
ਓਹੋ।
ਜਿਵੇਂ ਹੁਣ ਤਾਂ ਕਿਵੇਂ ਕਹਿੰਦੇ ਨੇ ਹੁੰਦੇ, ਸੜਿਆਂ ਦੀ ਘੁੱਗੀ ਲਾਡਲੀ, ਚਾਰੇ ਪੈਰ ਚੱਕੇ, ਸੜਿਆਂ ਦੀ ਘੁੱਗੀ ਲਾਡਲੀ। ਐਂ ਕਹਿੰਦੇ।
ਕਿਹੜੀ ਘੁੱਗੀ? ਤੂੰ ਕਿਹੜੇ ਛੜੇ ਘੁੱਗੀਆਂ ਦੀ ਗੱਲ ਕਰ ਰਹੀ ਆ ਤੂੰ? ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਨਾ ਸਾਰੀ ਖਾ ਗਈ ਉਹ।
ਉਹ ਤਾਂ ਮੈਂ ਖਾ ਗਈ। ਇੱਕ ਮਿੰਟ ਖੜ, ਮੈਨੂੰ ਐਂ ਦੱਸ ਮੇਰੇ ਪਿਓ ਦੇ ਸਾਲੇ, ਕਣਕ ਦਾ ਗੱਟਾ ਕਿਹਦੇ ਡੇ ਕੇ ਆਏਗਾ? ਹੈਂ? ਨਾਲੇ ਤੂੰ ਮੈਂਸ ਕਹਿੰਦੀ ਤੀ ਆਪਾਂ ਲੈਣ ਨੂੰ ਹੀ ਮੱਝ ਲਵਾਂਗੇ ਦੁੱਧ ਵਾਲੀ, ਉਹ ਕਿਹਦੇ ਲੈ ਕੇ ਬੰਨ੍ਹ ਕੇ ਆਏਗਾ 1.5 ਲੱਖ ਰੁਪਏ ਦੀ?
ਓਏ ਆਪਣੇ ਬਾਗਲ 'ਚ ਖੜੀ ਆ।
ਹੋਰ ਕਹਿੰਦਾ ਇੱਕ ਹੋਰ।
ਓਏ ਆਹੋ, ਇੱਕੇ ਲਈ ਐ, ਇੱਕ ਤਾਂ ਪਹਿਲਾਂ ਹੈਗੀ ਤੇ ਇੱਕ ਹੋਰ ਲਈ ਐ। ਆਪਣੇ ਬਾਗਲ 'ਚ ਖੜੀ ਐ, ਤੂੰ ਗਈ ਨਹੀਂ ਤੜਕੇ ਦੀ।
ਮੇਰੀ ਗੱਲ ਸੁਣ ਲੈ, ਕਣਕ ਦਾ ਗੱਟਾ ਕਿਹਦੇ ਡੇ ਕੇ ਹੋ ਪਹਿਲੇ ਵਿਹੜੇ?
ਕਿਹੜਾ?
ਜਿਹੜੀ ਉਹ ਹੈ ਨੀ, ਉਹ ਖੜ ਜੀ ਪੱਕੇ ਜਿਹੇ ਰੰਗ ਵਾਲੀ ਨਹੀਂ ਹੈਗੀ, ਕਣਕ ਮੰਨੇ ਜਿਹੇ ਰੰਗ ਵਾਲੀ, ਉਹਦੀ ਉਹ ਕੋਕੋ ਕੋਲੇ ਜਿਹੇ ਰੰਗ ਵਾਲੀ ਤੀਵੀਂ ਆ ਜਿਹੜੀ, ਉਹਨਾਂ ਦੇ ਘਰੇ ਡੇ ਕੇ ਆਇਆ ਤੂੰ ਪੱਕਾ।
ਨਾ ਤੈਨੂੰ ਉਹ ਕਾਹਨੂੰ ਡੇ ਕੇ ਆਇਆ, ਮੈਂ ਤਾਂ ਖੇਤੋਂ ਆਇਆ ਹੁਣ।
ਕਿਉਂ ਆਇਆ ਖੇਤੋਂ? ਕਈ ਦਿਨ ਹੋ ਗਏ ਉਦੋਂ ਡੇ ਕੇ ਆਇਆ, ਅੱਜ ਦੀ ਗੱਲ ਨਹੀਂ ਹੈਗੀ, ਤੈਨੂੰ ਮੈਂ ਦੱਸਾਂ ਗੱਲ।
ਤੈਨੂੰ ਇਹ ਪਾਠ ਤਾਂ ਪੜ੍ਹਾਉਂਦਾ ਕੌਣ ਆ, ਮੈਨੂੰ ਐ ਦੱਸ।
ਉਹ ਵਪਾਰ ਕਰਿਆ ਕਰਾਂਗੇ ਇਸ ਤਾਂ ਮੈਸਾਂ ਦਾ, ਉਹ ਦੱਸ ਕੇ ਗਿਆ ਸੀਗਾ ਮੈਨੂੰ ਤਾਂ।
ਉਹ ਅੱਛਾ, ਕਰਤਾਰਾ ਆਇਆ ਹੋਊ।
ਹਾਂ, ਕਰਤਾਰਾ। ਨਾਲੇ ਹੁਣ ਤਾਂ ਮੈਸਾਂ ਲਿਆ ਕਰਾਂਗੇ ਇਸ ਤਾਂ, ਕੋਈ ਨਾ, ਹੁਣ ਮੈਂ ਜਾਇਆ ਕਰੂੰਗਾ ਉਹਦੇ ਨਾਲ।
ਤੂੰ ਮੇਰੀ ਗੱਲ ਸੁਣ, ਉਹਦੇ ਮਗਰ ਨਾ ਲੱਗ, ਉਹ ਤਾਂ ਵਿਹਲਾ ਮਲੰਗੜਾ, ਕਦੇ ਆਹ ਗਲੀ ਚ ਲੰਘ ਗਿਆ, ਕਦੇ ਆਹ ਗਲੀ ਚ ਲੰਘ ਗਿਆ।
ਮੈਂ ਵੀ ਵਿਹਲੀ ਆ, ਤੂੰ ਭੁੱਕੀ ਖਾ ਕੇ ਲੋਕਾਂ ਦੇ ਕਣਕਾਂ ਡੇਗਦਾ ਫਿਰਦਾਂਗਾ, ਆ ਕੰਮ ਕਰ ਲਿਆ ਕਰ। ਉਹਦੇ ਨਾਲ ਰਲ ਜਾ।
ਕਰਦਾ ਤਾਂ ਹੈਗਾ।
ਬੇ ਅਗਲਾ ਪੈਸੇ ਦਿਆ ਕਰੂਗਾ, ਉਹ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਜਦੋਂ ਅਗਲਾ ਕਿਹਾ ਕਰੂਗਾ, ਆਹ ਮੈਂਸ ਲੈਣੀ ਆ।
ਹਾਂ, ਬਸ ਉਹ ਐਂ ਕਹਿ ਗਿਆ ਹੋਊ, ਐਂ, ਆਹ ਮੈਂਸ ਲੈਣੀ ਆ।
ਨਾ, ਮੈਨੂੰ ਨਹੀਂ ਕਹਿੰਦਾ ਤੀ, ਕਹਿੰਦਾ ਵੀ ਤੂੰ ਜਦ ਤੂੰ ਥਾਪੀ ਮਾਰ ਕੇ ਕਿਹਾ ਕਰੇਂਗੀ, ਆਹ ਮੈਂਸ ਲੈਣੀ ਆ, ਅਸੀਂ ਨੇ ਕਿੰਨੇ ਦੀ ਆ, ਮੁੱਲ ਕਰ ਇਹਦਾ।
ਮੇਰਾ ਮੋਢਾ ਨਾ ਹਲਿਆ ਦੀਂ।
ਬੀਬੀ ਏ, ਬੀਬੀ ਏ, ਪਾਪੇ ਦੇ ਫੋਨ ਤੇ ਫੋਨ ਆਇਆ, ਜਿੰਦੀ ਦਾ ਕਿਸੇ ਦਾ, ਕਹਿੰਦੀ, ਹਾਂ, ਜਿੰਦੀ। ਪੁੱਛੀਂ ਪਾਪੇ ਨੂੰ ਜਿੰਦੀ ਕੌਣ ਆ?
ਜਿੰਦੀ ਕਿਹੜੀ ਆ?
ਕਿਹੜੀ ਜਿੰਦੀ? ਮੈਂ ਤਾਂ ਕਿਸੇ ਨੂੰ ਨਹੀਂ ਜਾਣਦਾ। ਕਿੱਥੇ ਆ ਮੇਰਾ ਫੋਨ, ਕਿੱਥੇ ਆ?
ਬੀਬੀ, ਉਹ
ਜਿੰਦੀ ਵਾਲੇ ਦਾ ਹੋਣਾ, ਜਿੰਦੀ ਵਾਲੇ ਦਾ, ਜਿੰਦੀ ਉਹ ਸੇਵੀਆਂ ਵੱਟਣ ਵਾਲੇ ਦਾ, ਸੇਵੀਆਂ ਨਹੀਂ ਵਟਾਈਆਂ ਐਤਕੀਂ ਆਪਾਂ ਨੇ। ਜਾ, ਲੈ ਚੱਕ ਕੇ, ਊਂ ਹੀ ਮੁੜ ਜਾਂਦੇ ਜਿੰਦੀ।
ਨਾਲੇ ਮੇਰੀ ਖੰਘ ਵਾਲੀ ਦਵਾਈ ਦੇ ਦੇ ਮੈਨੂੰ, ਮੈਂ ਤਾਂ ਅੱਜ ਠੰਡ ਜੀ।
ਮੈਨੂੰ ਨਹੀਂ ਪਤਾ ਹੈਗਾ ਖੰਘ ਵਾਲੀ ਦਵਾਈ ਦਾ। ਆ ਕਣਕ ਕੁਣਕ ਨਾ ਕਿਸੇ ਦੇ ਡੇਗਿਆ ਕਰਦੇ ਨੇ, ਮੈਂ ਦੱਸਾਂ ਗੱਲ।
ਉਹ ਕਾਹਨੂੰ ਡੇਗਦਾ ਮੈਂ?
ਆ ਹੋਰ ਲਿਆ ਨੀ ਪੂਰਾ ਮੈਨੂੰ ਕਲੀ ਜੀ ਨਾਲ ਹੁਣ ਹੋਰ।
ਦੇਖ ਤਾਂ ਸਹੀ, ਖਾ ਖਾ ਕੇ ਫੀਮ ਨਾ ਆਫਰ ਨੂੰ ਹੋ ਰਹੀ ਐ।
ਕੀ ਕਹਿਣਾ?
ਆਫਰ ਜੇਗੀ, ਜਾਣਦੇ ਤੂੰ।
ਲੈ ਮੈਂ ਹੁਣ ਕੀ ਆਫਰੂੰਗੀ? ਦੇਖੀ ਤਾਂ ਸਹੀ, ਜਦ ਤੁਸੀਂ ਮੈਸਾਂ ਲਿਆ ਕਰਾਂਗੇ ਨਾ, 1000 ਰੁਪਇਆ ਲਿਆ ਕਰਾਂਗੇ ਉਧਰੋਂ, 1000 ਉਧਰੋਂ, ਅਸੀਂ ਤਾਂ 2000 ਰੁਪਇਆ ਬਣਾਇਆ ਕਰਾਂਗੇ। ਦੇਖੀ, ਮੈਂ ਤਾਂ ਉਹਨੂੰ ਦੇਣੇ ਨਹੀਂ ਹੈਗੇ ਪੈਸੇ, ਸਾਰੇ ਆਪ ਹੀ ਰੱਖ ਲਿਆ ਕਰੂੰਗੀ।
ਓਏ ਉਹ ਤਾਂ ਸਾਲਾ ਬੌਲਾ ਹੈ।
ਉਹ ਤਾਂ ਬੌਲਾ।
ਮਗਰ ਲੱਗੇਗੀ।
ਮੈਂ ਤਾਂ ਸਿਆਣੀ ਆ, ਭੱਠੀ 'ਚ ਪਲੇ ਆ, ਮੈਂ ਤਾਂ ਸਿਆਣੀ ਆ।
ਚੱਲ ਕਰ, ਮੇਰੇ ਕਨੀਓਂ ਤਾਂ ਚਾਹੇ ਕੁੱਤਿਆਂ ਦਾ ਵਪਾਰ ਕਰ ਲਓ।
ਨਾ, ਕੱਟੇ ਵੀ ਲਿਆ ਕਰਾਂਗੇ ਨਾਲ, ਕੱਟੇ ਵੀ।
ਹਾਂ।
ਹਾਂ, 16 ਕੱਟੇ ਖਰੀਦਾਂਗੇ, ਦੇਖੀ ਫਿਰ ਕੱਟਿਆਂ ਨੂੰ ਵੱਡੇ ਕਰਕੇ ਅਸੀਂ ਵੇਚਾਂਗੇ, 2-2 ਲੱਖ ਦੇ, 3-3 ਲੱਖ ਦੇ ਵਿਕਦੇ ਨੇ ਉਹ। ਹਾਂ, ਮਰ ਜਾਣਾ ਪਕਾਈ ਨਾਲ ਉਹਨਾਂ ਨੂੰ ਕਿਹੜਾ, ਕੱਟਿਆਂ ਨੂੰ ਕਿਹੜਾ ਦਾਣਾ ਪਾਉਣਾਗਾ, ਐਂ ਪਾਲ ਲਾਂਗੇ ਅਸੀਂ ਤਾਂ। ਮਰ ਜਾਣੇ ਨੂੰ ਕਾਸ ਦਾ ਪਤਾ ਹੀ ਨਹੀਂ ਹੈਗਾ ਵੀ ਕਿਵੇਂ ਛੇੜਿਆ।